ਤਾਂ ਅੱਜ ਚੰਡੀਗੜ੍ਹ ਏਅਰਪੋਰਟ ਦੇ ਉੱਪਰ ਇੱਕ ਘਟਨਾ ਵਾਪਰਦੀ ਹੈ, ਜਿੱਥੇ ਕੰਗਨਾ ਰਣੌਤ ਦੇ ਥੱਪੜ ਜੜਿਆ ਜਾਂਦਾ ਹੈ ਇੱਕ ਮਹਿਲਾ ਸੀ I S F ਦੀ ਮੁਲਾਜ਼ਮ ਕੁਲਵਿੰਦਰ ਕੌਰ ਦੇ ਵੱਲੋਂ, ਤੇ ਬਾਅਦ ਦੇ ਵਿੱਚ ਬਿਆਨ ਦਿੱਤਾ ਜਾਂਦਾ ਹੈ ਕਿ ਮੇਰੀ ਮਾਂ ਵੀ ਉੱਥੇ ਧਰਨੇ ਦੇ ਵਿੱਚ ਬੈਠੀ ਸੀ। ਤਾਂ ਸਾਡੇ ਨਾਲ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜੁੜ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਡੱਲੇਵਾਲ ਸਾਹਿਬ, ਕਿਵੇਂ ਦੇਖਦੇ ਹੋ ਜੋ ਇਹ ਘਟਨਾ ਵਾਪਰੀ ਹੈ ਚੰਡੀਗੜ੍ਹ ਏਅਰਪੋਰਟ ਦੇ ਉੱਪਰ, ਕੀ ਕਹੋਗੇ?
ਦੇਖੋ, ਜਿਹੜੀ ਇਹ ਘਟਨਾ ਵਾਪਰੀ ਹੈ, ਜੋ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਆ ਰਹੀ ਹੈ, ਹਰਜੀਤ ਗਰੇਵਾਲ ਇੱਕ ਚੈਨਲ ਦੇ ਉੱਤੇ ਮੇਰੇ ਨਾਲ ਹੀ ਇਹ ਕਹਿ ਕੇ ਗਿਆ ਹੈ ਕਿ ਕੋਈ ਇਹੋ ਜਿਹੀ ਕਿਸਾਨ ਅੰਦੋਲਨ ਵਾਲੀ ਗੱਲ ਨਹੀਂ ਗੀ।
ਹੂੰ
ਹਕੀਕਤ ਗੱਲ ਤਾਂ ਇਹ ਹੈ ਕਿ ਵੀ ਉਹ ਕੰਗਨਾ ਰਣੌਤ ਦੇ ਕੋਲ ਜਿਹੜਾ ਮੋਬਾਈਲ ਸੀਗਾ, ਕੋਈ ਮੋਬਾਈਲ ਪਿੱਛੇ ਡਿਸਪਿਊਟ ਹੋਇਆ ਹੈ।
ਹੂੰ ਹੂੰ
ਹੁਣ ਜੇਕਰ ਐਡਾ ਵੱਡੇ ਰੁਤਬੇ ਤੇ ਆਦਮੀ ਜਿਹਦੇ ਜਿਹੜਾ ਐਮਪੀ ਬਣ ਗਿਆ ਹੋਵੇ ਔਰ ਉਹ ਇੱਕ ਨਾਮ ਹੋਵੇ ਜਿਸ ਵਿਅਕਤੀ ਦਾ, ਔਰ ਉਹ ਏਡੇ ਛੋਟੇ ਮੁਲਾਜ਼ਮਾਂ ਦੇ ਨਾਲ ਆਏ ਉਲਝੇ, ਜਾਂ ਆਪਦੀ ਆਪਦੀ ਜਿਸ ਤਰ੍ਹਾਂ ਦੀ ਆਪਾਂ ਇਹ ਕਹਿ ਲਓ ਬਈ ਵੀਆਈਪੀ ਕਲਚਰ ਦੇ ਮੁਤਾਬਕ ਕਿ ਜੇ ਜੇ ਉੱਥੋਂ ਦੇ ਉਹਨਾਂ ਨੇ ਰੂਲਸ ਐਂਡ ਰੈਗੂਲੇਸ਼ਨ ਹੀ ਤੁਸੀਂ ਮੰਦਰ ਮੰਨਣ ਤੋਂ ਨਾਬਰ ਹੁੰਦੇ ਹੋ, ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਇਹ ਇੱਕ ਤਰ੍ਹਾਂ ਦੀ ਈਗੋ ਹੈ ਔਰ ਉਹਦੇ ਪਿੱਛੇ ਗੱਲ ਹੋਈ ਹੈ ਜਿਹੜੀ ਮੈਨੂੰ ਜੋ ਮੁੱਢ ਜਿਹੜੀ ਗੱਲ ਦਾ ਉਹ ਇਹ ਦੱਸਦੇ ਨੇ।
ਹੂੰ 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 ਹੂੰ
ਔਰ ਉਸ ਤੋਂ ਬਾਅਦ ਕਿਸ ਤਰ੍ਹਾਂ ਦੀ ਉੱਥੇ ਉਹਨਾਂ ਦੀ ਕੋਈ ਬੋਲਬਾਣੀ ਹੋਈ, ਕਿਵੇਂ ਗੱਲਾਂ ਹੋਈਆਂ, ਕਿਉਂਕਿ ਜਿਸ ਤਰ੍ਹਾਂ ਦਾ ਕੰਗਨਾ ਰਣੌਤ ਦਾ
ਹੂੰ ਹੂੰ
ਅੰਦੋਲਨਕਾਰੀਆਂ ਪ੍ਰਤੀ ਜਿਹੜੀ ਹੁਣ ਤੁਸੀਂ ਗੱਲ ਕਰਦੇ ਹੋ, ਜੇਕਰ ਉਹ ਲੜਕੀ ਨੇ ਇਹ ਗੱਲ ਕਹੀ ਵੀ ਹੈ ਤਾਂ ਮੈਨੂੰ ਲੱਗਦਾ ਕਿ ਪਿਛਲੇ ਅੰਦੋਲਨ ਦੇ ਵਿੱਚ ਇਸ ਲੜਕੀ ਦਾ ਬੜੇ ਮਤਲਬ ਭੱਦੇ ਭੱਦੀ ਸ਼ਬਦਾਵਲੀ ਕਿਸਾਨ ਅੰਦੋਲਨਕਾਰੀਆਂ ਲਈ ਵਰਤਦੀ ਰਹੀ ਹੈ ਔਰ ਉਹਦੇ ਵਿੱਚੋਂ ਮਤਲਬ ਹਰੇਕ ਨੂੰ, ਮੇਰਾ ਕਹਿਣਾ ਹਰ ਇੱਕ ਵਿਅਕਤੀ ਨੂੰ ਉਸ ਚੀਜ਼ ਦਾ ਰੋਸ, ਉਸ ਚੀਜ਼ ਦਾ ਗੁੱਸਾ ਆਇਆ ਹੋਊਗਾ, ਆ ਸਕਦਾ ਹੈ।
ਹੂੰ ਹੂੰ ਹੂੰ
ਉਸ ਉਹ ਜੇ ਉਹਦੇ ਸਵਾਲ ਦਾ ਜਵਾਬ ਉਹ ਕੁੜੀ ਨੇ ਕਹਿਤਾ ਹੋਊਗਾ ਵੀ ਮਤਲਬ ਹੋ ਸਕਦਾ ਥੱਪੜ ਦਾ ਕਾਰਨ ਤਾਂ ਉਹਨਾਂ ਦਾ ਮੋਬਾਈਲ ਪਿੱਛੇ ਤੂੰ ਤੂੰ ਮੈਂ ਮੈਂ ਹੋਈ ਹੋਵੇ,
ਹੂੰ
ਉਹ ਉਹਦੇ ਉਹਨਾਂ ਦੀ ਬਹਿਸ ਦਾ ਬਹਿਸ ਦਾ ਜਵਾਬ ਦਿੰਦੀ ਹੋਵੇ।
ਪਰ ਕੁਲਵਿੰਦਰ ਕੌਰ ਦਾ ਬਿਆਨ ਵੀ ਆਇਆ, ਉਸਨੇ ਕਿਹਾ ਕਿ ਇਹ ਇਸਨੇ ਕਿਹਾ ਸੀ ਕਿ ਸੌ ਸੌ ਰੁਪਏ ਦੇ ਵਿੱਚ ਬੈਠੀਆਂ ਧਰਨੇ 'ਚ, ਕਹਿੰਦੀ ਮੇਰੀ ਮਾਂ ਵੀ ਉੱਥੇ ਜਾ ਕੇ ਬੈਠੀ ਸੀ।
ਨਹੀਂ, ਮੈਂ ਜਿਹੜੀ ਤੁਹਾਡੀ ਗੱਲ ਤੋਂ ਉਹਨੂੰ ਮੈਂ ਪਹਿਲਾਂ ਹੀ ਮੈਂ ਤਾਂ ਇਹ ਗੱਲ ਕਹਿਤੀ, ਇਹ ਤਾਂ ਗੱਲ ਕੱਲੇ ਕੱਲੀ ਉਸ ਕੁੜੀ ਨੂੰ ਛੱਡੋ, ਇਹ ਤਾਂ ਸਿਰਫ ਇਹ ਗੱਲ ਲੱਗਦੀ ਹੈ ਵੀ ਉਹਨੇ ਯੂਨੀਫਾਰਮ ਦੇ ਵਿੱਚ ਉਹਨੂੰ ਇਹ ਗੱਲ ਨਹੀਂ ਸੀ ਕਰਨੀ ਚਾਹੀਦੀ, ਇਹ ਗੱਲ ਹੈ ਨਾ ਆਮ ਲੱਗਦੀ।
ਹੂੰ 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 ਹੂੰ
ਲੇਕਿਨ ਤੁਸੀਂ ਮੈਨੂੰ ਐਂ ਦੱਸੋ ਬਈ ਜ਼ਮੀਰ ਹੈ ਜਿਹਦੀ ਜਿਹੜੀ ਬੰਦੇ ਦੀ, ਜੇ ਉਹ ਲੜਕੀ ਦੀ ਮਾਂ ਉੱਥੇ ਸੀ ਔਰ ਉਹਦੀ ਮਾਂ ਨੂੰ ਕੋਈ ਇਹ ਕਹਿ ਰਿਹਾ ਵੀ ਤੂੰ ਸੌ ਸੌ ਰੁਪਈਏ ਦੇ ਉੱਤੇ ਆ ਗਈਆਂ ਬੈਠੀਆਂ ਤੁਸੀਂ, ਤਾਂ ਫਿਰ ਸੁਭਾਵਿਕ ਹੈ ਕਿ ਉਹਦੀ ਜ਼ਮੀਰ ਤਾਂ ਮਰੀ ਨਹੀਂ, ਉਹ ਤਾਂ ਉਹਨੂੰ ਤੱਕ ਵਰਦੀ ਪੈਣੀ ਹੈ,
ਹੂੰ ਹੂੰ ਹੂੰ
ਉਹ ਤਾਂ ਡਿਊਟੀ ਕਰ ਸਕਦੀ ਕਰ ਰਹੀ ਹੈ।
ਹੂੰ ਡੱਲੇਵਾਲ ਸਾਹਿਬ, ਕੰਗਨਾ ਰਣੌਤ ਦਾ ਬਿਆਨ ਆਇਆ, ਉਹ ਕਹਿੰਦੀ ਪੰਜਾਬ ਦੇ ਵਿੱਚ ਅੱਤਵਾਦ ਜਿਹੜਾ ਵੱਧ ਰਿਹਾ, ਕਹਿੰਦੀ ਇਸ ਨੂੰ ਠੱਲ ਪਾਉਣੀ ਪਊ।
ਹਾਂ, ਹੁਣ ਤੁਸੀਂ ਮੈਨੂੰ ਦੱਸੋ ਫਿਰ ਇਹ ਇਹ ਗੱਲ ਕਿੱਧਰ ਨੂੰ ਚੱਲੀ ਹੈ?
ਹੂੰ ਇੱਕ ਵਾਰ ਫੇਰ ਵਿਵਾਦਿਤ ਬਿਆਨ ਦਿੱਤਾ ਹੈ।
ਇਹ ਗੱਲ ਚੱਲੀ ਕਿੱਧਰ ਨੂੰ ਹੈ? ਇਹ ਇਹ ਗੱਲ ਚੱਲੀ ਕਿੱਧਰ ਨੂੰ ਹੈ ਕਿ ਇੱਕ ਲੜਕੀ ਦੇ ਨਾਲ ਮੋਬਾਈਲ ਪਿੱਛੇ ਤੇਰੀ ਬਹਿਸ ਹੋਈ ਹੈ ਤੇ ਤੂੰ ਉਹਨੂੰ ਕਵੇਂ ਵੀ ਮਤਲਬ ਅੱਤਵਾਦ ਵੱਲ ਵੱਧ ਰਿਹਾ ਪੰਜਾਬ।
ਹੂੰ
ਇਹ ਇਹ ਪੰਜਾਬ ਨੂੰ ਅੱਗ ਲਾਉਣ ਵਾਲੀਆਂ ਗੱਲਾਂ ਪਿੱਛੇ ਤੋਂ ਇਹਨਾਂ ਦੀ ਬੀਜੇਪੀ ਜਾਂ ਇਹਨਾਂ ਦੀ ਆਰਐਸਐਸ, ਜੋ ਇਹਨਾਂ ਦੀ ਆਈਡੀਓਲੋਜੀ ਹੈ, ਬਿਲਕੁਲ ਉਸੇ ਆਈਡੀਓਲੋਜੀ ਵੱਲ ਨੂੰ ਵੱਧ ਰਹੇ ਨੇ।
ਹੂੰ ਹੂੰ
ਪੰਜਾਬ ਦੇ ਅੰਦਰ ਪਿੱਛੇ ਤੁਸੀਂ ਦੇਖਿਆ ਚੋਣਾਂ ਦੇ ਦੌਰਾਨ ਵੀ ਧਰੁਵੀਕਰਨ ਦੀ ਰਾਜਨੀਤੀ ਇਹਨਾਂ ਨੇ ਕੀਤੀ ਹੈ।
ਹੂੰ
ਲੋਕਾਂ ਦਾ ਨੂੰ ਜਿਹੜੇ ਜਿਹੜੇ ਐਸਸੀ ਕਮਿਊਨਿਟੀ ਤੋਂ ਵਿੱਚੋਂ ਉਮੀਦਵਾਰ ਖੜੇ ਸੀ,
ਹੂੰ
ਖਾਸ ਕਰਕੇ ਹੰਸਰਾਜ ਹੰਸ ਤੇ ਜੇ ਗੱਲ ਕਰ ਲਈਏ ਤਾਂ ਉਹ ਉਹ ਇਹ ਕਹਿੰਦਾ ਵੇਖਿਆ ਸੁਣਿਆ ਆਪਾਂ ਕਿ ਜੀ ਮੈਨੂੰ ਮੇਰਾ ਵਿਰੋਧ ਤਾਂ ਕਰਦੇ ਆ ਕਿਉਂਕਿ ਮੈਂ ਐਸਸੀ ਕਮਿਊਨਿਟੀ ਚੋਂ ਹਾਂ।
ਹੂੰ ਹੂੰ
ਲੇਕਿਨ ਉਹਨੂੰ ਇਹ ਨਹੀਂ ਪਤਾਗਾ ਕਿ ਜੇ ਐਸਸੀ ਕਮਿਊਨਿਟੀ ਵਾਲੀ ਗੱਲ ਹੋਵੇ ਤਾਂ ਸਾਰੇ ਜਿਹੜੇ ਤੇਰੇ ਨਾਲ ਚਾਰ ਉਮੀਦਵਾਰ ਹੋਰ ਖੜੇ ਆ, ਉਹ ਵੀ ਤਾਂ ਐਸਸੀ ਕਮਿਊਨਿਟੀ ਚੋਂ ਖੜੇ ਨੇ, ਉਹਨਾਂ ਨੂੰ ਵੀ ਲੋਕਾਂ ਨੇ ਵੋਟਾਂ ਪਾਈਆਂ।
ਹੂੰ ਹੂੰ ਡੱਲੇਵਾਲ ਸਾਹਿਬ, ਆ ਆਖਰੀ ਸਵਾਲ ਹੈ ਜੀ ਇੱਕ।
ਯਾਨੀ ਉੱਥੇ ਉਹਨੇ ਉਹਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਲੋਕਾਂ ਨੂੰ ਕਿ ਐਸਸੀ ਕਮਿਊਨਿਟੀ ਨੂੰ ਆਮ ਲੋਕਾਂ ਨਾਲ ਲੜਾ ਕੇ ਅਸੀਂ ਵੋਟਾਂ ਕਿਵੇਂ ਬਟੋਰਨੀਆਂ ਹੈ।
ਹੂੰ ਹੂੰ
ਤੋ ਇਹ ਇੱਕ ਮਤਲਬ ਮੈਨੂੰ ਲੱਗਦਾ ਬਹੁਤ ਗਲਤ ਬਿਆਨ ਆ ਉਹਦਾ ਕਿ ਇਹ ਕਹਿਣਾ ਕਿ ਮਤਲਬ ਪੰਜਾਬ ਅੱਤਵਾਦ ਵੱਲ ਵੱਧ ਰਿਹਾ।
ਹੂੰ ਡਲ ਹੂੰ
ਕਿਹੜਾ ਅੱਤਵਾਦ ਵੱਲ ਵੱਧ ਰਿਹਾ?
ਹੂੰ
ਕੀ ਹੋ ਰਿਹਾ ਇੱਥੇ ਪੰਜਾਬ 'ਚ ਅੱਤਵਾਦ ਵੱਲ ਵੱਲ ਵਧਣ ਵਾਲੀ ਗੱਲ?
ਹੂੰ ਹੂੰ ਤਾਂ ਡੱਲੇਵਾਲ ਸਾਹਿਬ, ਆਖਰੀ ਸਵਾਲ ਹੈ ਕਿ ਕੱਲ੍ਹ ਨੂੰ ਕਿਹਾ ਜਾਂਦਾ ਜਿਸ ਹਿਸਾਬ ਦੇ ਨਾਲ ਉਸ ਨੂੰ ਹਿਰਾਸਤ ਦੇ ਵਿੱਚ ਲਿਆ ਕੁੜੀ ਨੂੰ, ਜੇ ਕੱਲ੍ਹ ਨੂੰ ਕੋਈ ਗੱਲਬਾਤ ਹੁੰਦੀ ਹੈ ਤਾਂ ਤੁਸੀਂ ਵੀ ਨਾਲ ਖੜੇ ਹੋ ਪਰਿਵਾਰ ਦੇ?
ਦੇਖੋ, ਇਹ ਸੁਭਾਵਿਕ ਹੈ, ਸੁਭਾਵਿਕ ਹੈ ਇਸ ਗੱਲ ਦੇ ਉੱਤੇ ਕਿ ਜੇਕਰ ਹੁਣ ਉਹਨੇ ਇਹ ਬਿਆਨ ਦੇਤਾ, ਗੱਲ ਦਾ ਮੁੱਢ ਦੀ ਪਕੜਨਾ ਜ਼ਰੂਰੀ ਹੈ ਨਾ।
ਹੂੰ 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 ਹੂੰ
ਉਹ ਮੂਰਖ ਤਾਂ ਹੋਣੀ ਨੀ ਗੀ ਕੁੜੀ ਜਿਹਨੇ ਸਿੱਧਾ ਚੁੱਪ ਕਰਕੇ ਤੁਰੀ ਆਉਂਦੀ ਤੇ ਥੱਪੜ ਮਾਰਤਾ।
ਹੂੰ
ਹੋ ਸਕਦਾ ਜੇ ਥੱਪੜ ਤੇ ਗੱਲ ਪਹੁੰਚੀ ਹੈ ਤਾਂ ਕੋਈ ਕੰਗਨਾ ਰਣੌਤ ਨੇ ਪਹਿਲਾਂ ਆਪਦੀ ਈਗੋ ਦੇ ਵਿੱਚ ਕੋਈ ਗੱਲ ਉਹਨੂੰ ਕੁੜੀ ਨੂੰ ਕਹੀ,
ਹੂੰ ਹੂੰ ਜੀ, ਬਹੁਤ ਬਹੁਤ ਧੰਨਵਾਦ ਡੱਲੇਵਾਲ ਸਾਹਿਬ।
ਉਹ ਲੜਕੀ ਨੂੰ ਲੜਕੀ ਦੇ ਜੀ।
ਹੂੰ ਹੂੰ।